ਧਿਆਨ ਇਸ ਦਾ ਬਾਹਰ ਰਿਹਾ ਹੈ, ਉਦਮ ਇਸ ਦਾ ਬਾਹਰ ਰਿਹਾ ਹੈ, ਭੱਜ ਦੌੜ ਇਸ ਦੀ ਬਾਹਰ ਰਹੀ ਹੈ, ਤੇ ਬਾਹਰੋਂ ਜੈਸੇ ਜੈਸੇ ਇਸ ਨੂੰ ਕੁਝ ਮਿਲਦਾ ਗਿਆ, ਭਰੋਸਾ ਵੀ ਬਚਦਾ ਗਿਆ, ਯਕੀਨ ਵੀ ਬਚਦਾ ਗਿਆ। ਔਰ ਜੋ ਕੁਝ ਅੱਜ ਤੱਕ ਮਿਲਿਆ ਹੈ, ਮਿਲਿਆ ਵੀ ਬਾਹਰੋਂ ਹੀ ਹੈ। ਮੈਂ ਫਿਰ ਦੁਹਰਾਵਾਂ, ਧਨ ਮਿਲਿਆ ਬਾਹਰੋਂ ਮਿਲਿਆ, ਪ੍ਰਭਤਾ ਮਿਲੀ ਹੈ ਬਾਹਰੋਂ ਮਿਲੀ ਹੈ, ਪਰਿਵਾਰ ਦੇ ਸੰਬੰਧ ਜੁੜੇ ਨੇ ਬਾਹਰੋਂ ਹੀ ਜੁੜੇ ਨੇ, ਮਿੱਤਰ ਮਿਲੇ ਨੇ ਬਾਹਰੋਂ ਮਿਲੇ, ਜਸ ਮਿਲਿਆ ਬਾਹਰੋਂ ਮਿਲਿਆ, ਪਦਾਰਥ ਮਿਲੇ ਨੇ ਬਾਹਰੋਂ ਮਿਲੇ ਨੇ। ਤੋ ਯਕੀਨ ਬੰਦੇ ਦਾ ਪੁਖਤਾ ਹੋ ਗਿਆ, ਪ੍ਰਮਾਤਮਾ ਵੀ ਬਾਹਰੋਂ ਹੀ ਮਿਲੇਗਾ। ਇਸ ਵਾਸਤੇ ਲੱਖਾਂ ਕਰੋੜਾਂ ਮਨੁੱਖ ਜੋ ਧਾਰਮਿਕ ਕਹਿਲਾਏ ਜਾਂਦੇ ਨੇ, ਪਦਾਰਥਾਂ ਦੀ ਤਰ੍ਹਾਂ ਪਰਮਾਤਮਾ ਨੂੰ ਵੀ ਬਾਹਰੋਂ ਹੀ ਲੱਭਦੇ ਨੇ। ਤੇ ਕਈ ਦਫਾ ਪਦਾਰਥ ਲੱਭਣ ਵਾਸਤੇ ਹੀ ਬਾਹਰ ਪਰਮਾਤਮਾ ਦਾ ਸਹਾਰਾ ਲੱਭਦੇ ਨੇ। ਉਹ ਪਰਮਾਤਮਾ ਇਸ ਵਾਸਤੇ ਚਾਹੀਦਾ ਹੈ ਕਿ ਬਾਹਰੋਂ ਕੁਝ ਪ੍ਰਭਤਾ ਮਿਲੇ, ਪਦਾਰਥ ਮਿਲੇ ਨੇ। ਹੁਣ ਸਿੱਧੇ ਰੂਪ ਦੇ ਸ਼ਾਇਦ ਬਥੇਰਿਆਂ ਦੀ ਲੋੜ ਪਰਮਾਤਮਾ ਵੀ ਨਹੀਂ ਹੈ। ਉਸ ਦਾ ਇੱਕ ਕਾਰਨ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇ ਸੰਤਰ ਮੈਂ ਸਗਲੇ ਚ ਆ ਗਏ। ਬੜੇ ਤੀਰਥਾਂ ਤੇ ਗਿਆ, ਬੜੇ ਧਰਮ ਮੰਦਰਾਂ ਵਿੱਚ ਗਿਆ, ਬੜੇ ਸਤਸੰਗ ਦੇ ਸਥਾਨਾਂ ਤੇ ਗਿਆ, ਜਿਹਨੂੰ ਕਹਿੰਦੇ ਨੇ ਸਮਾਧੀ, ਜਿਹਨੂੰ ਕਹਿੰਦੇ ਨੇ ਪਰਮ ਆਨੰਦ, ਜਿਹਨੂੰ ਕਹਿੰਦੇ ਨੇ ਪਰਮ ਰਸ, ਉਹਦੀ ਤੇ ਕੋਈ ਝਲਕ ਬਣੀ ਨਹੀਂ। ਤੋ ਨਿਰਾਸ਼ ਹੈ, ਭਈ ਨਿਰਾਸੀ। ਪਦਾਰਥ ਦੇ ਨਾਲ ਤੇ ਆਸਾ ਜੋੜੀ ਹੋਈ ਹੈ, ਪਰਮਾਤਮਾ ਤੋਂ ਨਿਰਾਸ਼ ਹੈ, ਪਤਾ ਨਹੀਂ ਹੈ ਕਿ ਨਹੀਂ, ਨਿਰਾਸ਼ ਹੈ। ਇਹ ਵਾਕ ਧੰਨ ਗੁਰੂ ਅਰਜਨ ਦੇਵ ਜੀ ਦਾ ਹੈ। ਤੇ ਦਿਨ ਵੀ ਬਹੁਤ ਹੋ ਜਾਣ ਬੰਦੇ ਨੂੰ ਪਾਠ ਪੂਜਾ ਕਰਦੇ ਹਾਂ, ਤੀਰਥਾਂ ਤੇ ਭਰਮਦੇ ਹਾਂ, ਨਾਮ ਬਾਣੀ ਦਾ ਅਭਿਆਸ ਕਰਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਮੰਦਰ ਮਸਜਿਦ ਗੁਰਦੁਆਰੇ ਆਉਂਦੇ ਹਾਂ, ਤੇ ਖੇਡ ਕੁਛ ਨਾ ਬਣੀ ਹੋਵੇ। ਸਾਲ ਦੋ ਸਾਲ ਮਨੁੱਖ ਕੋਈ ਕਾਰੋਬਾਰ ਕਰੇ ਤੇ ਉਹਦੇ 'ਚ ਉੱਨਤੀ ਨਾ ਹੋਵੇ ਤੇ ਉਸ ਕਾਰੋਬਾਰ ਤੋਂ ਵੀ ਨਿਰਾਸ਼ ਹੋ ਜਾਂਦਾ, ਉਦਾਸ ਹੋ ਜਾਂਦਾ, ਬਦਲਦਾ।
ਇਸ ਤਰ੍ਹਾਂ ਬਾਹਰ ਮਨੁੱਖ ਗੁਰੂ ਬਦਲਦਾ ਰਹਿੰਦਾ ਹੈ, ਆਸ਼ਰਮ ਬਦਲਦਾ ਰਹਿੰਦਾ ਹੈ, ਦੇਵੀ ਦੇਵਤੇ ਬਦਲਦਾ ਰਹਿੰਦਾ ਹੈ, ਤੀਰਥ ਬਦਲਦਾ ਰਹਿੰਦਾ ਹੈ, ਸਤਸੰਗ ਦੇ ਕੇਂਦਰ ਬਦਲਦਾ ਰਹਿੰਦਾ ਹੈ, ਤੇ ਭਟਕ ਭਟਕ ਕੇ ਜਦ ਕੁਝ ਨਹੀਂ ਮਿਲਦਾ ਤਾਂ ਈਸ਼ਵਰ ਤੋਂ ਨਿਰਾਸ਼ ਹੋ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਮੈਂ ਇਸ ਤਰ੍ਹਾਂ ਦੇ ਆਪਣੀ ਜ਼ਿੰਦਗੀ 'ਚ ਹਜ਼ਾਰਾਂ ਮਨੁੱਖ ਦੇਖੇ ਨੇ ਨਿਰਾਸ਼। ਅਗਰ ਹੁਣ ਮੰਦਰ, ਮਸਜਿਦ, ਗੁਰਦੁਆਰੇ ਆਉਂਦੇ ਵੀ ਨੇ ਤੇ ਬੱਧਾ ਚੱਟੀ ਇੱਕ ਰਸਮ, ਅੰਦਰੋਂ ਨਿਰਾਸ਼ ਨੇ। ਕਾਰਨ ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਬੜੇ ਥਾਵਾਂ ਤੇ ਝੱਕ ਮਾਰੀਏ, ਝਾਗੇ ਦੇਖੇ ਨੇ, ਪੱਲੇ ਕੁਛ ਨਹੀਂ ਪਿਆ। ਔਰ ਵਾਕਈ ਜੇ ਦਸ ਹਜ਼ਾਰ ਸਤਸੰਗੀ ਹੋਵਨ, ਦਸ ਹਜ਼ਾਰ ਇਸ ਤਰ੍ਹਾਂ ਦੇ ਮਨੁੱਖ ਕਰਨ ਵਾਲੇ ਹੋਵਨ, ਤੇ ਕਿਧਰੇ ਕੋਈ ਇੱਕ ਅੱਧ ਦੇ ਪੱਲੇ ਖੇਡ ਹੁੰਦੀ ਏ, ਉਹ ਵੀ ਆਮ ਬੰਦੇ ਨੂੰ ਤੇ ਪਤਾ ਚੱਲਦਾ ਨਹੀਂ। ਤੋ ਨਿਰਾਸ਼ਾ ਮਨੁੱਖ ਦੇ ਕਦਮ ਹੀ ਦੱਸਦੇ ਨੇ ਜਦ ਗੁਰਦੁਆਰੇ ਦੀ ਤਰਫ ਆ ਰਿਹਾ ਹੁੰਦਾ ਹੈ, ਇਹ ਭਰੋਸਾ, ਇਹ ਆਸਾ ਨਹੀਂ ਕਿ ਖੇਡ ਬਣੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਦਮਾਂ ਦੀ ਚਾਲ ਹੀ ਦੱਸਦੀ ਹੈ ਨਿਰਾਸ਼ ਹੈ। ਮਾੜਾ ਮੋਟਾ ਵੀ ਕੋਈ ਰਸਤੇ 'ਚ ਕੰਮ ਪੈ ਜਾਏ, ਸਤਸੰਗ ਛੋੜਿਆ ਜਾ ਸਕਦਾ। ਕੀ ਹੈ ਸਤਸੰਗ? ਕਰ ਲਿਆ, ਰੋਜ਼ ਦੇਖਦੇ ਹਾਂ। ਥੋੜੀ ਜਿਹਾ ਵੀ ਕੋਈ ਘਟਨਾ ਘਟ ਜਾਏ, ਛੋੜਿਆ ਜਾ ਸਕਦਾ ਸਤਸੰਗ। ਕਹਿੰਦੇ ਨੇ ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਇੰਜ ਮੈਂ ਰੇਤ ਪਾਵਾਂ ਤੇ ਆਖਾਂ ਦਰਿਆ ਰੁਕ ਜਾਏ। ਦਰਿਆਵਾਂ ਦੇ ਵਹਿਣ ਮੁੱਠੀ ਭਰ ਰੇਤ ਦੇ ਨਾਲ ਨਹੀਂ ਰੁਕਦੇ। ਪਰਮਾਤਮਾ ਦੇ ਰਸਤੇ ਤੇ ਜ਼ਿੰਦਗੀ ਦਾ ਬਹਾਵ ਬਿਲਕੁਲ ਮਾਮੂਲੀ ਗੱਲਾਂ ਕਰਕੇ ਰੁਕਿਆ ਹੈ। ਮਨੁੱਖ ਕੋਲ ਸੁਣ ਲੈਣਾ, ਹਰ ਇੱਕ ਕੋਲ ਸੁਣ ਲੈਣਾ, ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਮਨੁੱਖ ਨੂੰ ਰੋਕਿਆ ਹੋਇਆ ਹੈ। ਬਿਲਕੁਲ ਛੋਟੀਆਂ ਛੋਟੀਆਂ ਸਮੱਸਿਆਵਾਂ ਨੇ, ਮੁੱਠੀ ਭਰ ਰੇਤ ਦੇ ਨਾਲ ਜੀਵਨ ਦੇ ਬਹਾਵ ਰੁਕੇ ਹੋਏ ਨੇ। ਬਹੁਤ ਛੋਟੀਆਂ ਛੋਟੀਆਂ ਗੱਲਾਂ ਕਰਕੇ ਮਨੁੱਖ ਰੁਕਿਆ ਹੈ। ਕਾਰਨ ਆਸਾ ਨਹੀਂ ਬੱਝਦੀ। ਕਬੀਰ ਕਹਿੰਦੇ ਨੇ, ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਇੱਕ ਬੜਾ ਕੀਮਤੀ ਨੁਕਤਾ ਬਿਆਨ ਕਰ ਦਿੱਤਾ ਕਬੀਰ ਨੇ। ਜਿਤਨੇ ਚਿਰ ਤੱਕ ਹਰ ਇੱਕ ਦੇ ਨਾਲ ਆਸਾ ਦੀ ਡੋਰੀ ਟੁੱਟਦੀ ਨਹੀਂ, ਮਨੁੱਖ ਆਸਾ ਦੀ ਡੋਰੀ ਪ੍ਰਭੂ ਨਾਲ ਜੋੜਦਾ ਵੀ ਨਹੀਂ।
ਜਿਤਨੇ ਚਿਰ ਤੱਕ ਟੋਟਲੀ ਨਿਰਾਸ਼ ਨਾ ਹੋਵੇ ਸਾਰਿਆਂ ਤੋਂ, ਆਸ ਪਰਮਾਤਮਾ ਦੀ ਬਚਦੀ ਵੀ ਨਹੀਂ। ਜਿਤਨੇ ਚਿਰ ਤੱਕ ਇਹ ਆਸ ਹੈ ਫਲਾਣੇ ਤੋਂ ਸੁੱਖ ਮਿਲ ਸਕਦਾ ਹੈ, ਫਲਾਣੇ ਤੋਂ ਪ੍ਰਭਤਾ ਮਿਲ ਸਕਦੀ ਹੈ, ਫਲਾਣੇ ਤੋਂ ਜਸ ਮਿਲ ਸਕਦਾ ਹੈ, ਫਲਾਣੇ ਤੋਂ ਰਸ ਮਿਲ ਸਕਦਾ ਹੈ, ਇਹ ਆਸਾ ਹੈ, ਉਤਨੇ ਚਿਰ ਤੱਕ ਯਕੀਨ ਜਾਣੋ ਪਰਮਾਤਮਾ ਦੀ ਕੋਈ ਆਸ ਨਹੀਂ ਹੈ। ਅਗਰ ਮੰਦਰ, ਮਸਜਿਦ, ਗੁਰਦੁਆਰੇ ਆਇਆ ਤਾਂ ਇੱਕ ਰਸਮ, ਕੁਝ ਭੈ ਹੋਵੇਗਾ, ਜਾਂ ਇਹਦੇ ਵਿੱਚ ਵੀ ਕੋਈ ਸੰਸਾਰ ਦੀ ਆਸਾ ਹੋਵੇਗੀ, ਨਿਰੰਕਾਰ ਦੀ ਨਹੀਂ। ਆਸਾ ਕਰੀਏ RAM ਕੀ, ਅਵਰੇ ਆਸ ਨਿਰਾਸ। ਜਿਤਨੇ ਚਿਰ ਤੱਕ ਮਨੁੱਖ ਟੋਟਲੀ ਨਿਰਾਸ਼ ਨਾ ਹੋ ਜਾਏ, ਪ੍ਰਭੂ ਦੀ ਆਸ ਪੈਦਾ ਹੀ ਨਹੀਂ ਆਉਂਦੀ। ਸ਼ਾਇਦ ਇਸੇ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਸਾਫ਼ ਕਹਿ ਦਿੱਤਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਹੁਣ ਖੇਡ ਬੜੀ ਔਖੀ ਹੈ, ਕਿਸ ਤਰ੍ਹਾਂ ਨਿਰਾਸ਼ ਹੋਵੇਗਾ, ਮੁਸ਼ਕਿਲ ਹੈ। ਇਹਨੇ ਤੇ ਬੜੀ ਆਸਾ ਦੀ ਡੋਰੀਆਂ ਬਣੀਆਂ ਹੋਈਆਂ ਨੇ। ਉਹ ਕੰਮ ਸਿਰੇ ਚੜ ਗਿਆ ਤੇ ਬੜਾ ਆਨੰਦ ਮਿਲ ਜਾਏਗਾ, ਉਹ ਹੋ ਗਿਆ ਤੇ ਬੜਾ ਰਸ ਮਿਲ ਜਾਏਗਾ। ਕੁਝ ਵੀ ਹੋ ਜਾਏ, ਸਿਰਫ ਲੋੜਾਂ ਦੀ ਪੂਰਤੀ ਹੁੰਦੀ ਔਰ ਕੁਝ ਵੀ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ। ਕਿਉਂਕਿ ਸਰੀਰ ਦਾ ਪੂਰਾ ਦਾ ਪੂਰਾ ਸੰਬੰਧ ਹੀ ਬਾਹਰ ਦਾ ਹੈ, ਤੇ ਸਰੀਰ ਦੀਆਂ ਲੋੜਾਂ ਵੀ ਬਾਹਰੋਂ ਹੀ ਪੂਰੀਆਂ ਆਉਂਦੀਆਂ, ਅੰਦਰੋਂ ਨਹੀਂ ਆਉਂਦੀਆਂ। ਸਰੀਰ ਦੇ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ। ਅਗਰ ਬਾਹਰ ਪਾਣੀ ਨਾ ਹੋਵੇ ਤਾਂ ਅੰਦਰ ਦਾ ਵੀ ਮੁੱਕ ਜਾਏਗਾ। ਸਰੀਰ ਦੇ ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਜੁੜੀ ਹੋਈ ਹੈ। ਅਗਰ ਬਾਹਰ ਦੀ ਪਵਨ ਨਾਲ ਸੰਬੰਧ ਟੁੱਟ ਜਾਏ ਤਾਂ ਅੰਦਰ ਵੀ ਨਹੀਂ ਰਹੇਗੀ। ਸਰੀਰ ਦੀ ਅੰਦਰ ਦੀ ਅਗਨੀ ਦਾ ਬਾਹਰ ਦੀ ਅਗਨੀ ਨਾਲ ਸੰਬੰਧ ਜੁੜਿਆ ਹੋਇਆ ਹੈ। ਅਗਰ ਬਾਹਰੋਂ ਸੂਰਜ ਠੰਡਾ ਹੋ ਜਾਏ ਤਾਂ ਉਸ ਤੋਂ ਪਹਿਲੇ ਮਨੁੱਖ ਵੀ ਠੰਡਾ ਹੋ ਜਾਏਗਾ, ਸਰੀਰ ਵੀ ਠੰਡਾ ਹੋ ਜਾਏਗਾ। ਤੇ ਮੁਰਦੇ ਦੀ ਪਹਿਚਾਣ ਕੀ? ਕਹਿੰਦੇ ਨੇ ਹੱਥ ਪੈਰ ਠੰਡੇ ਹੋ ਗਏ, ਇਹ ਤੇ ਠੰਡਾ ਹੋ ਗਿਆ। ਅੰਦਰ ਗਰਮੀ ਬਣੀ ਹੋਈ ਕਿਉਂਕਿ ਬਾਹਰ ਅੱਗ ਦਾ ਕੇਂਦਰ ਸੂਰਜ ਹੈ। ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਸੰਬੰਧਿਤ ਹੈ। ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ। ਸਰੀਰ ਦੀਆਂ ਜਿਤਨੀਆਂ ਵੀ ਲੋੜਾਂ ਨੇ ਬਾਹਰੋਂ ਹੀ ਪੂਰੀਆਂ ਹੁੰਦੀਆਂ ਨੇ, ਅੰਦਰੋਂ ਨਹੀਂ ਹੁੰਦੀਆਂ।
ਤੇ ਜਿੰਨੇ ਚਿਰ ਤੱਕ ਇਹ ਆਸਾ ਬੱਝੀ ਹੋਈ ਹੈ, ਸੁੱਖ ਵੀ ਬਾਹਰੋਂ ਮਿਲੇਗਾ, ਆਨੰਦ ਵੀ ਬਾਹਰੋਂ ਮਿਲੇਗਾ, ਰਸ ਵੀ ਬਾਹਰੋਂ ਮਿਲੇਗਾ, ਕਿਉਂਕਿ ਸਰੀਰ ਨੂੰ ਅੱਜ ਤੱਕ ਜੋ ਕੁਝ ਮਿਲਿਆ ਬਾਹਰੋਂ ਮਿਲੇ ਔਰ ਬਾਹਰੋਂ ਹੀ ਮਿਲਦਾ ਹੈ। ਇਹ ਮਨੁੱਖ ਬਾਹਰੋਂ ਨਿਰਾਸ਼ ਨਹੀਂ ਹੋ ਸਕਦਾ। ਤੇ ਜੇ ਬਾਹਰੋਂ ਨਿਰਾਸ਼ ਹੀ ਨਹੀਂ ਹੋਇਆ ਤੇ ਪਰਮਾਤਮਾ ਦੀ ਆਸ ਕਿੱਥੇ? ਮੁਸ਼ਕਿਲ ਹੈ, ਕਠਿਨ ਹੈ।